ਉਧਰ ਦੇਖੋ।
ਲਓ ਜੀ।
ਆ ਵੀ ਲੈ ਲਈ ਸੀ।
ਹਾਂ।
ਚੱਲ ਫ- ਫਤਿਹ ਬੰਦੀ।
ਮੈਂ ਮੈਂ ਹੀ ਪਹਿਲਾਂ ਆਇਆ।
ਦੇਖ ਕੇ ਤੂੰ ਡੱਬੇ ਗੇਰੇਗਾ। ਅਨਬਾਕਸਿੰਗ ਹੋ ਰਹੀ ਡੱਬਿਆਂ ਦੀ। ਕੀ ਲੱਗਦਾ, ਕੀ ਹੋ ਸਕਦਾ ਇਸ 'ਚ?
ਮੋਤੀ ਚੂਰ ਦੇ ਲੱਡੂ।
ਬਸ।
ਉਹ ਚ ਬਾਅਦ ਚ ਦੱਸਾਂਗੇ, ਪਹਿਲਾਂ ਆਹ ਖੋਲ ਰਹੇ ਆ ਨਾ।
ਅੱਛਾ, ਉਲਟ ਨਾ ਹੋ ਜੇ।
ਨਹੀਂ ਨਹੀਂ।
ਹੂੰ।
ਕਿਉਂ ਕਿਹਾ ਸੀ ਨਾ ਮੋਤੀ ਚੂਰ ਦੇ ਲੱਡੂ।
ਕੈਂਡੀ ਇਹ ਦਾਣਾ ਰੱਖਦੇ ਸਭ ਤੋਂ ਟੌਪ ਤੇ।
ਤੇਰੇ ਮੋਤੀ ਚੂਰ ਦੇ ਲੱਡੂ ਫਤਿਹ।
ਹਾਂ, ਠੀਕ ਹੈ।
ਹਮ।
ਹੁਣ ਕੋਈ ਹੋਰ ਮਿਠਾਈ ਦੀ ਮੰਗ ਨਾ ਕਰੀ।
हाँ, तुम मोतीचूर, तुम आए सी, तुम मोतीचूर ही खाएगा, ठीक है।
ਹਮ। ਪਰ ਇਹਨਾਂ ਸਮਾਨ ਇੱਥੇ ਰੱਖ ਲਈਦਾ।
ਜੇ ਚ ਕਾਜੂ ਕਤਲੀ ਹੋਈ ਫਿਰ ਕਾਜੂ ਕਤਲੀ ਨਹੀਂ ਖਾਏਗਾ ਤੂੰ।
ਹਾਂ, ਮੈਂ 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 ਖਾਊਂਗਾ ਕਾਜੂ।
ਕਾਜੂ ਕਤਲੀ ਹੈ ਚ ਪੱਕਾ।
ਹੂੰ, ਪੱਕੀ ਗੱਲ ਹੈ, ਕਿਉਂਕਿ ਥੋੜਾ ਜਿਹਾ ਜਿਹੜਾ ਉੱਤੋਂ ਡ- ਡੱਬਾ ਹੈ ਨਾ,
ਲਗਜ਼ਰੀ ਜਿਹਾ ਡੱਬਾ ਹੈ।
ਕਿਉਂਕਿ ਉੱਤੋਂ ਜਿਹੜਾ ਡੱਬਾ ਹੈ ਨਾ, ਥੋੜਾ ਰਾਇਲ ਜਿਹਾ ਹੈ।
ਲਗਜ਼ਰੀ।
ਦੇਖੋ, ਮੈਨੂੰ ਤਾਂ ਕਾਜੂ ਕਤਲੀ ਲੱਗ ਰਹੀ ਹੈ। ਪਰ ਐਕਸਾਈਟਮੈਂਟ बढ़ती ਹੋਏ ਉਹ ਦੇਖ ਹੈ।
ਬਰਫੀ ਹੈ, ਬਰਫੀ।
ਇੱਕ ਵਾਰ ਟਰਾਈ ਤਾਂ ਕਰਕੇ, ਕੀ ਇਹਦਾ ਕਾਜੂ ਕਤਲੀ ਹੋਵੇ।
ਹਮ, ਕਾਜੂ ਕਤਲੀ ਨਹੀਂ ਪੋਲੀ।
ਕਾਜੂ ਕਤਲੀ ਦੇ ਨਾਲੇ ਲੰਬੀ ਜਿਹੀ ਹੁੰਦੀ ਹੈ ਨਾਲੇ।
ਹੋ ਸਕਦੀ ਹੈ।
ਹੂੰ, ਲੰਬੀ ਜੀ ਪਤਲੀ ਜੀ ਹੁੰਦੀ ਹੈ।
ਹੂੰ।
ਸੋਨੂੰ ਮੰਮਾ ਆ ਤਾਂ ਮੈਂ ਮੈਂ ਅਸੀਂ ਗਲਤ ਕੀਤਾ ਯਾਰ।
हम्म,
ਮੇਰੇ ਐਸਾ ਹੈ ਕਾਲੀ ਜੀ।
ये तो मेरे पैसे हैं बाबू भैया।
ਇਹ ਤਾਂ ਹਮਕੋ ਦੇ ਦੋ ਨਾ।
अच्छा क्यों तुम दोगे पैसे मुझे? मैं तो राखी बांधने आई हूँ, मैं राखी बांधूंगी।
ਇਹੀ ਅਸੀਂ ਤੈਨੂੰ ਦੇ ਦਾਂਗੇ ਵਾਪਸ।
मुझे तो पाँच पाँच हजार पाँच हजार रुपये चाहिए।
ਪੰਜ ਰੁਪਏ। ਦੇਖੋ ਆਪਾਂ ਸੱਤ ਖੁੱਲ ਗਿਆ। ਕਹਿੰਦੀ ਮੈਨੂੰ ਤਾਂ ਪੰਜ ਰੁਪਏ ਦੇ ਦਿਓ, ਕਹਿੰਦੀ ਰੱਖੜੀ। ਹੁਣ ਤੈਨੂੰ ਯਾਰ ਤੂੰ ਤੂੰ ਪੰਜ ਛੱਡ, ਤੈਨੂੰ ਪੰਜਾਹ ਦੇ ਦੂੰ ਬਸ।
हाँ। यार बस। ਪਾਣੀ ਪੀਣਾ ਪੀਣਾ।
Yo mom, looking pro,
ਹਾਂਜੀ ਬੇਟਾ। Thank you.
very pro.
Okay.
ਹੋ ਗਿਆ ਸੀ ਕੱਲ ਸ਼ਾਰਟ ਟਰਾਊਜ਼ਰ ਟਰਾਊਜ਼ਰ ਸ਼ਾਰਟ।
ਹੂੰ ਹਾਂ ਕਰਵਾ ਲਿਆ ਪੁੱਤ।
ਦੂਜੀ ਬਾਤ।
ਖੁੱਲ ਜੂ ਤਾਂ ਹੀ ਖੋਲ ਰਹੀ ਹਾਂ। ਤੇਰੀ ਰੱਖੜੀ ਬਣਵਾ ਤੋਂ ਪਹਿਲਾਂ ਲੜਾਈ ਹੋ ਜਾਣੀ ਹੈ।
ਮੱਛੀ ਮੱਛੀ ਵੀ ਪਈ ਆ, ਬਸ ਰਹਿਣ ਦੇ, ਬਸ ਤੂੰ ਰਹਿਣ ਦੇ।
ਬਸ ਠੀਕ ਆ।
ਬਸ ਛੱਡੋ, ਤੇਰਾ ਹੀ ਨੁਕਸਾਨ।
ਹਾਂ, ਛੱਡੋ। ਮੇਰਾ ਕੀ ਨੁਕਸਾਨ ਹੈ? ਮੈਨੂੰ ਤਾਂ ਮਾਸੀ ਹੁਣਾਂ ਨੇ ਸ਼ਾਪਿੰਗ ਕਰਾ ਦੇਣੀ ਹੈ ਤੇਰੇ ਵੱਡੇ ਦੀ।
ਮੈਂ ਕਰਾਈ ਨਹੀਂ ਕੋਈ।
ਅੱਛਾ, ਐਵੇਂ ਕਿਵੇਂ? ਮੇਰੇ ਮਾਸੀ ਹੁਣੀ ਨੇ।
ਮੇਰੀ ਮੰਮੀ ਹੋਰੀ ਨੇ।
ਮੇਰੀ ਮੰਮੀ ਹੁਣਾਂ ਤੋਂ ਘੱਟ ਨਹੀਂ ਹੈਗੇ।
ਮੇਰੇ ਚਾਚਾ ਹੁਣਾਂ ਨੇ। ਆਹ ਦੇਖੋ, ਆਹ ਆਪਣਾ ਅੱਜ ਪੈਂਟ ਪਾ ਲਈ ਇਹਨੇ। ਸ਼ੱਕ ਜੀ ਜਿਹੜੇ ਘਰ ਡਰਨਾ ਸੀ।
ਉਹ ਵਾਲੇ ਹੱਥ ਤੇ ਬਣਵਾ ਦੇ।
ਇੱਧਰ ਤਾਂ ਰੱਖ ਦੇ ਘੜਾ ਤਾਂ ਬਣਾਉਂਦੇ ਨੇ। ਨਹੀਂ, ਬਸ ਮੈਂ ਦੋ ਦੋ ਕੁ ਦਿਨ ਦਿਨਾਂ ਤੱਕ ਲਾ ਦੇਣੀ।
ਹਮ।
ਨਹੀਂ ਜੀ, ਅਗਲੀ ਰੱਖੜੀ ਤੱਕ ਰੱਖਣੀ ਹੈ।
ਨਹੀਂ, ਤੈਨੂੰ ਕਿਤੇ ਤੈਨੂੰ ਪੈਸੇ ਮਿਲ ਗਏ, ਤੈਨੂੰ ਬਹੁਤ ਹੈ।
ਲੈ ਦਮ ਫੋਨ ਦੇ।
ਤੂੰ ਰੱਖੜੀ ਤੋਂ ਤਾਰ ਮੈਂ ਜਦੋਂ ਮਰਜ਼ੀ ਕਰ।
ਮੇਰੇ ਨੂੰ ਪੱਗ ਹੀ ਦੇ ਦੇ, ਪੱਗ ਨਾ ਦੇ।
प्यार टूट जाता है भाई बहनों का, भाई बहनों का।
ਓਏ, ਪਹਿਲੀ ਬਣਾ ਦੇ ਠੀਕ ਨਾ, ਉਹ ਆਹ ਬਣਾ ਲੈ, ਫਿਰ ਸਵੀਟ ਬਣਾ ਲਈਏ।
ਲੈ ਕਿਹੜੀ ਮਸਤ ਆਹ ਐ ਫਤਿਹ।
ਕਾਜੂ ਕਤਲੀ ਕਿਹਾ ਸੀ ਨਾ।
ਕਾਜੂ ਕਤਲੀ ਹੈ।
ਹੂੰ।
ਚਲੋ ਫਤਿਹ, ਬੈਠੋ ਪੁੱਤ।
ਆਏ ਫਤਿਹ।
ਮੈਨੂੰ ਚੱਲ ਫੜ।
ਫਤਿਹ, ਥੋੜਾ ਅੱਗੇ ਹੋ ਕੇ ਬਹੁਤ ਦੀਦੀ ਦੇ ਕੋਲ। ਫਤਿਹ ਨੇ ਇਹਦੇ ਵਾਲ ਨਹੀਂ ਵਿੱਚ ਕਰਾਏ।
ਮੈਂ ਕੁੱਟਣਾ ਨਹੀਂ ਹੈਗਾ ਅੱਜ ਤੈਨੂੰ, ਅੱਜ ਤੂੰ ਬਚ ਗਿਆ।
ਮੈਂ ਇਹਦੇ ਮੈਂ ਇਹ
ਫਤਿਹ ਜਲਦੀ ਜਲਦੀ ਚ ਵਾਲ ਵਿੱਚ ਕਰਾਉਣਾ ਭੁੱਲ ਗਿਆ ਹੈ ਫਤਿਹ।
छोटा भीम, छोटा भीम, ਭੀਮ ਕੀ ਸ਼ਕਤੀ।
ਭੀਮ ਕੀ ਸ਼ਕਤੀ ਮਾਰ ਭਗਾਏ।
ਮੈਂ ਉਹਦਾ ਕਹੀ ਜਾਨੀ ਆ, ਭੀਮ ਕੀ ਚੱਡੀ ਦੂੰ।
ਫਤਿਹ ਕੀ ਗੱਡੀ।
ਆਈ ਤੇ ਬੋਲ ਬੋਲਦੇ ਤਾਂ ਹੁੰਦੇ ਆ, ਭੀਮ ਕੀ ਚੱਡੀ ਧੂਮ ਮਚਾਏ।
ਨਹੀਂ ਨਹੀਂ, ਫਤਿਹ ਕੀ ਗੱਡੀ, ਫਤਿਹ।
ਬਸ ਇੱਕ ਡੱਡੀ ਰੂਲਾ ਓਏ ਚੰਡੀ।
ਤੇਰੇ ਸੂਟ ਕਿੱਥੇ ਨੇ ਗਗਨ?
ਗਾਇਸ, ਅਸੀਂ ਚੰਡੀਗੜ੍ਹ ਕਹਿੰਦੇ ਨਾ, ਤੁਸੀਂ ਕਹਿੰਦੇ ਚੰਡੀਗੜ੍ਹ।
ਹੋ ਪਈ ਬਾਹਰ ਫਤਿਹ। ਚੰਡੀਗੜ੍ਹ, ਠੀਕ ਹੈ, ਫਤਿਹ ਕੀ ਚੰਡੀਗੜ੍ਹ। ਦੂਸਰੀ ਦੂਸਰੇ ਹੈਂਡ ਤੋਂ ਬਣਵਾ ਲਿਓ।
ਕਿਹੜੀ ਮਿਠਾਈ ਖਾਏਗਾ?
ਹੈ
ਕਿਹੜੀ ਮਿਠਾਈ ਖਾਏਗਾ?
ਆਪਣੀ ਆਉਂਗਾ ਮੋਤੀ ਚੂਰ।
ਓਏ ਹੋਏ,
ਮੈਂ ਤਾਂ ਖਾਣੀ ਆ।
ਜਾ ਫਤਿਹ, ਤੂੰ ਵੀ ਮੋਤੀ ਚੂਰ ਦੀ ਮਰ ਗਿਆ।
ਸਾਰਾ ਹੀ।
ਲੈ ਖਾ ਲੈ, ਸਾਰਾ ਖਾ ਲੈ, ਲੈ ਜਾ।
ਚਲ ਦਮੂ, ਦੂਸਰੇ ਦੂਸਰੇ ਹੱਥ ਬੰਨ ਦੇ।
ਦੂਸਰੀ ਚਾਚੂ ਦੇ ਬੰਨ ਦਿੰਦੀ ਆ।
ਹਾਂ, ਚੱਲ ਚਾਚੂ ਦੇ ਬੰਨ ਦੇ। ਅੱਛਾ, ਉਹ ਤਾਂ ਕਰ ਲੈ, ਦੀਦੀ ਦੇ ਫੁੱਟ ਟੱਚ ਕਰੋ।
ਕਰ ਲੈ
ਹੁਣ ਤਾਂ ਅੱਗ ਖਾਣ ਦੀ ਲੱਗੀ ਆ।
ਅੱਛਾ, ਇੱਕ ਕਿੱਸੀ ਵੀ ਦੇ ਦੇ ਕਿੱਸੀ।
ਤੂੰ ਕਿੱਥੇ ਨੇ? ਚੱਲ ਆ ਤੇ ਪੈਰੀ ਹੱਥ ਲਾ।
ਕਰਤੇ ਮੈਂ ਤਾਂ ਹਨਾ।
ਚੱਲ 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 ਚੱਲ।
ਰੱਬਾ ਇਹਨੂੰ ਬਸ।
ਬਹੁਤ ਵੈਰੀ ਨਾਲ ਲੱਗਿਆ।
ਜਿਉਂਦੀਆਂ ਵਸਦੀਆਂ ਰਹਿਣ ਤੁਹਾਡੀਆਂ ਭੈਣਾਂ, ਹਨਾ ਦਮੂ?
ਜੁੱਤੀ ਕਿਹੜੀ ਪਾਉਣ ਨਾਲ ਤੁਰਿਆ ਨਹੀਂ ਜਾਣਾ ਹੈਗਾ, ਜੁੱਤੀ ਆਹ ਵਾਲੀ ਪਾ ਕੇ।
ਪਾਲਾ ਪਾਲਾ ਲੈ, ਮੈਂ ਵੀ ਤਾਂ ਪਾਣੀ ਹੈ।
ਪਾਲੋ।
ਲੋ ਸਵੀਟ ਕੋਈ ਨਾਲ ਵੀ ਰੱਖ ਲਓ ਬੱਸ ਗੱਡੀ 'ਚ ਖਾਣ ਨੂੰ।
ਹਾਂ,
ਆਹੋ, ਫਿਰ ਉੱਥੇ ਪਾਣੀ ਪੀ ਪੀਂਦੇ ਰਹੋ।
ਤੂੰ ਤਾਂ ਪਾਣੀ, ਤੂੰ ਤਾਂ ਤੁਰ ਲੇਂਗੀ, ਮੇਰੇ ਕੋਲ ਨਹੀਂ ਤੁਰਿਆ ਜਾਣਾ।
ਇਹ ਤੇ ਮਾੜਾ ਹੱਥ
ਨਹੀਂ,
ਢਿੱਡ ਆਫਰ ਵਾਲੇ।
ਉਹ ਆਹ ਸੋਹਣੀ, ਆਹ ਸੋਹਣੀ ਲੱਗਣ ਦੀ।
ਇਹਨੂੰ ਪਤਾ ਹੀ ਨਹੀਂ ਹੈਗਾ ਯਾਰ।
ਇਹਨਾਂ ਕੰਫਰਟੇਬਲ ਤਾਂ ਹੈਗੇ ਆਪਾਂ, ਹਨਾ?
ਲੈ।
ਮੰਮਾ ਨੇ ਫਤਿਹ ਵਾਲੀ ਗੱਲ ਕਰਤੀ ਫਿਰ, ਜਿਵੇਂ ਫਤਿਹ ਮੋਤੀ ਚੂਰ ਤੇ ਮਰ ਗਿਆ, ਮੰਮੀ ਵੀ ਜੁੱਤੀ ਤੇ ਮਰ ਗਈ।
ਆਹ ਸਰਬਜੀਤ ਦੀਦੀ ਕਹਿੰਦੀ ਆਹ ਟੌਪ ਮੈਨੂੰ ਪਸੰਦ ਹੈ, ਫਿਰ ਇਹ ਉਹਨਾਂ ਨੂੰ ਭੇਜ ਦਾਂਗੇ।
ਫਿਰ ਇਹੀ ਭੇਜ ਦੀਦੀ।
ਮੈਂ ਕਿਹਾ ਆਹ ਇੱਕ ਜੇ ਮੈਂ ਟਰਾਈ ਕਰਨਾ ਸੀ, ਕੀਤਾ ਨਹੀਂ ਹੈਗਾ। ਲੈ ਫਤਿਹ, ਸ਼ੂ ਚੱਕ ਓਏ, ਸਾਰੇ ਉੱਥੇ ਰੱਖ। ਸਾਰਾ ਕੁਛ ਨਾਲ ਲੈ ਕੇ ਆਉਣਾ, ਇੱਕ ਪਿਓਰ ਦਾ ਸੂਟ ਕੱਢਣਾ।
ਮੈਂ ਤੁਹਾਡੇ ਤੁਸੀਂ ਹੇਅਰ ਹੇਅਰ ਕਟਿੰਗ ਕਰਾ ਲਈ?
ਨਹੀਂ, ਕਰਾਈ ਨਹੀਂ ਹੈਗੀ, ਸੈੱਟ ਕਰਾਈ ਉਹ ਮਾਰੀ ਉਹਨੂੰ।
ਹਾਂ, ਕਰਾਈ ਤਾਂ ਹੈਗੀ ਹੈ। ਦੇਖੋ, ਮੈਂ ਤਾਂ ਹੁਣ ਦੇਖੀ ਆ। ਦੇਖੋ, ਦੇਖ ਤੁਸੀਂ, ਐ ਹੋ ਰਹੇ ਨੇ ਵਾਲ।
ਦੁਪੱਟਾ ਦੁਪੱਟਾ ਕਰਨਾ।
ਤੇ ਮੈਂ ਕਰਾਂ ਗੱਡੀ ਸਟਾਰਟ ਹੁਣ, ਕਿਉਂਕਿ ਟਾਈਮ ਹੋ ਚੁੱਕਿਆ ਜਾਣ ਦਾ। ਜਿਹੜੀ ਗੱਡੀ ਹੈਗੀ ਆਪਾਂ ਨੇ ਗਰਮ ਕਰਨੀ ਹੈ। ਗੇਅਰ ਚੋਂ ਕੱਢੀ ਹੈ ਪਹਿਲਾਂ। ਹੋ ਗਈ ਸਟਾਰਟ।
ਹੁਣ ਏਦਾਂ ਹੋਊਗੀ ਫਤਿਹ ਫੁੱਦੂ ਜੀ, welcome ਫਤਿਹ ਫੁੱਦੂ ਜੀ।
ਦੇਖੋ, ਗੱਡੀ ਕੀ ਬੋਲੂਗਾ ਹੁਣ। ਇੱਕ
Welcome Fateh Fatu.
ਫਤਿਹ ਵੇਚਤੀ ਹੋ ਗਈ।
ਔਰ ਹੋਰ ਕੁਛ ਇਹਦੇ ਤੇ ਪਰ
ਹਾਂ, ਹੁਣ ਆਪਾਂ ਇਹ ਇਹ 'ਚ ਕੁਛ ਹੋਰ ਕੁਛ ਰੱਖਦੇ ਹਾਂ ਹੁਣ।
ਹਮ, ਇਹਦੇ ਪਰ ਬਰੀਜ਼ਾ, ਬਰੀਜ਼ਾ ਗੱਡੀ welcome, Brezza ਕਾਰ welcome.
ਰੁਕ ਜਾ। ਨਹੀਂ ਨਹੀਂ, ਬਰੀਜ਼ਾ ਨਹੀਂ। ਕਿੱਥੇ ਆ ਰੇ? Security, language ਵੀ ਨਹੀਂ, ਡਿਸਪਲੇ ਯਾਰ, ਆ ਲੈਂਗ ਨਹੀਂ ਆ ਸੀ। Welcome message ਉਰੇ ਗਏ, ਉਰੇ ਆਪਾਂ ਨੇ ਭਰਨਾ ਹੈ welcome ਫਤਿਹ।
ਪਰ ਇਹਦੇ ਤੇ ਪਰ ਫਤਿਹ, ਹਾਂ, welcome ਫਤਿਹ।
ਠੀਕ ਹੈ, ਠੀਕ ਹੈ, ਚਲੋ ਓਕੇ ਕੀਤਾ।
Good morning, Fateh.
Good morning ਫਤਿਹ, ਠੀਕ ਹੈ ਨਾ ਹੁਣ? ਗੁੱਡ ਮਾਰਨਿੰਗ ਫਤਿਹ।
ਉਹ ਦੇਖੀ ਜੱਟ ਨੇ ਬੜਾ ਦੂਰੀ
Good morning, Fateh.
ਠੀਕ, ਚਲੋ।
ਇਹ ਬੋਲੇ ਗੁੱਡ ਮਾਰਨਿੰਗ ਫਤਿਹ, ਗੱਡੀ ਮੇਰੀ ਬੁੱਧੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਟਾਈਮ ਨੌ ਵੱਜਣ ਵਾਲੇ ਨੇ ਤੇ ਅਸੀਂ ਜਾਣਾ ਸੀ ਅੱਜ ਪਟਿਆਲੇ, ਸਾਨੂੰ ਥੋੜ੍ਹਾ ਜਿਹਾ ਕੰਮ ਹੈ। ਤੇ ਰੱਖੜੀ ਦੇ ਸਭ ਨੂੰ ਬਹੁਤ ਬਹੁਤ ਵਧਾਈਆਂ। ਅੱਜ ਰੱਖੜੀ ਹੈ ਤੇ ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ ਰੱਖੜੀ ਦੇ ਬਹੁਤ ਬਹੁਤ ਵਧਾਈਆਂ। ਤੇ ਅਸੀਂ ਨੇ ਰੱਖੜੀ ਬੰਨ੍ਹ ਲਈ, ਇੱਕ ਰੱਖੜੀ ਬੰਨ੍ਹੀ ਹੈ ਹਜੇ, ਇੱਕ ਦਮੂ ਨੇ ਹੋਰ ਬੰਨ੍ਹਣੀ ਮੈਨੂੰ ਰੱਖੜੀ, ਹੈ ਨਾ। ਤੇ ਅੱਜ ਅਮਨ ਤੇ ਮੇਰੀ ਪੂਰੀ ਮੈਚਿੰਗ ਹੈ। ਦੇਖੋ, ਥੋੜ੍ਹੀ ਪੈਂਟ ਦਾ ਫਰਕ ਹੈ, ਪੈਂਟ ਮੈਂ ਬਲੂ ਕਲਰ ਦੀ ਪਾਈ ਹੈ ਤੇ ਅਮਨ ਨੇ ਦੂਜੀ।
ਬਸ ਲੜ ਲੁੜ ਕੇ ਮੁੜ ਕੇ ਵਲੌਗ ਸ਼ੁਰੂ ਕਰਕੇ ਬਹਿ ਜਾਂਦੇ।
ਬਸ।
ਬਸ ਮੈਨੂੰ ਡੱਬੀ ਨੀ ਲੱਭਣ ਦੀ ਯਾਰ।
ਤੇ ਆਹ ਦੇਖੋ, ਆਪਣੀ 'ਚ ਸਵੇਰੇ ਸਵੇਰੇ ਜਦੋਂ ਆਪਾਂ ਤਿਆਰ ਹੁੰਦੇ ਨਾ, ਤੁਹਾਨੂੰ ਪਤਾ ਵੀ ਸਾਡੇ ਕਾਹਲੀ 'ਚ ਸਾਡੇ ਕੰਮ ਹੁੰਦੇ ਨੇ ਜਿਹੜੇ ਹੁੰਦੇ ਨੇ।
ਜਿਹੜਾ ਰਾਸ਼ਨ ਲਿਆਂਦਾ ਕਿੰਨੇ ਰੱਖਿਆ ਰਸੋਈ 'ਚ? ਰਸੋਈ ਜਿਹੜਾ ਰਾਸ਼ਨ ਲਿਆਂਦਾ ਕਿੰਨੇ ਰੱਖਿਆ ਸੀ ਉੱਥੇ ਮ- ਕੈਨੀ 'ਚ?
ਮੈਂ ਨਹੀਂ ਰੱਖਿਆ ਹੈਗਾ। ਤੇ ਸਾਡੇ ਅਸੀਂ ਕਾਹਲੀ 'ਚ ਹੀ ਹੁੰਦੇ ਜਦੋਂ ਵੀ ਦੇਖੋ, ਤੇ ਹੁਣ ਵੀ ਕਾਹਲੀ 'ਚ ਆ। ਤੇ ਕਦੇ ਕੁਛ ਸਾਡਾ ਗੁੰਮ ਹੋ ਜਾਂਦਾ, ਕਦੇ ਕੁਛ ਗੁੰਮ ਹੋ ਜਾਂਦਾ। ਤੇ ਇੱਧਰ ਅਮਨ ਲੱਭਣ ਪਈ ਹੈ, ਗਰਮੋ ਗਰਮੀ ਹੋਈ ਪਈ ਹੈ।
ਡੱਬੀ ਨੀ ਲੱਭਣ ਦੀ ਮੈਨੂੰ ਪਤਾ ਨਹੀਂ ਕੀ ਹੋਇਆ।
ਲੈ ਹੁਣ ਡੱਬੀ ਗੁੰਮ ਹੋ ਗਈ ਸਾਡੀ। ਡੱਬੀ ਕਰਨਾ ਕੀ ਹੈ ਡੱਬੀ ਦਾ?
ਹੁਣ ਮੈਂ ਕੀ ਕਵਾਂ?
ਤੇ ਇਹਦਾ ਪਰਨੀਤ ਦੀ ਲੁੱਕ ਦੇਖੋ ਅੱਜ।
ਮੈਨੂੰ ਨਾ ਬੁਲਾਓ।
ਕਿਉਂ ਪਰਨੀਤ ਸਾਡਾ ਅੱਜ ਗੁੱਸੇ ਹੋ ਗਿਆ, ਕਹਿੰਦਾ ਵੀ ਮੈਨੂੰ ਮੈਨੂੰ ਵਲੌਗ ਬਣਾਉਣ ਵਾਸਤੇ ਨਾ ਕਿਹਾ ਕਰੋ।
ਬਣਾ ਤਾਂ ਵਲੌਗ ਹੀ ਰਿਹਾ ਸੀਗਾ।
ਹੂੰ
ਵਲੌਗ ਨਹੀਂ ਪੁੱਤ, ਤੁਸੀਂ ਨਾ ਸੀ- ਕਈ ਵਾਰ ਸੀਰੀਅਸ ਨਹੀਂ ਲੈਂਦੇ ਹੈਗੇ ਕੰਮ ਨੂੰ। ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਘਰ ਦੇ ਪਹਿਲਾਂ ਹੀ ਕਾਹਲੀ ਦੇ ਵਿੱਚ ਨੇ, ਤੁਸੀਂ ਆਪਦੇ ਹੀ ਪਤਾ ਨਹੀਂ ਕੀ ਕਰਦੇ ਰਹਿੰਦੇ ਹੋ, ਕੀ ਕਿਹੜੀ ਦੁਨੀਆ 'ਚ ਰਹਿੰਦੇ ਹੋ ਤੁਸੀਂ। ਘੱਟੋ ਘੱਟ ਬੰਦਾ ਘਰ ਦੇ ਮਾਹੌਲ ਨੂੰ ਸਮਝਦਾ ਵੀ ਕੀ ਮਾਹੌਲ ਚੱਲ ਰਿਹਾ ਘਰੇ।
ਹਾਂ
ਆ ਇਹਨੂੰ ਇਹਨੂੰ ਅੰਨਾ ਪੀਵੇ ਤੇ ਕਹਿੰਦਾ ਕੁੱਤਾ ਚੱਟੇ, ਉਹ ਕੰਮ ਇਹਦਾ ਹੋਇਆ ਪਿਆ ਏ।
ਹਾਂ, ਵੈਸੇ ਮੰਮੀ ਜੀ ਜਿਹੜਾ ਲਾਗ ਨਾ ਹੁਣ ਤਾਂ ਤੁਹਾਨੂੰ ਲਾਈਆਂ ਨਹੀਂ ਜਾਂਦਾ ਆਈਆਂ।
ਇਹ ਤਾਂ ਆਪਣੀ ਮੰਮੀ ਦਾ ਚੇਲਾ ਆ।
ਹਾਂ, ਇਹਦਾ ਤਾਂ ਜਿਵੇਂ ਰਿਸ਼ਵਤ ਤੇ ਰੱਖਿਆ ਹੋਇਆ ਏ।
ਹਾਂ,
ਆ ਕੱਪੜੇ ਸਾਡੇ ਫੋਲਡ ਕਰਨ ਵਾਲੇ ਪਏ।
ਇਹਨੂੰ ਜਿੰਨਾ ਮਰਜ਼ੀ ਪਿਆਰ ਕਰ ਲਓ, ਇਹਨੇ ਬਣਨਾ ਮੰਮਾ ਦਾ ਆਪਣੀ ਦਾ।
ਮੈਂ ਵੀ ਮੰਮੀ ਨੂੰ ਕੱਪੜੇ ਦੇ ਕੇ ਆਹ ਟਰਾਊਜ਼ਰ ਪ੍ਰੈਸ ਕਰਨ ਨੂੰ, ਕਹਿੰਦਾ ਆਹੋ ਆਹੋ ਸਾਰੇ ਪਿੰਡ ਦੇ ਕੱਪੜੇ ਮੇਰੀ ਮੰਮਾ ਨੂੰ ਦੇ ਜਾਓ, ਕਹਿੰਦਾ ਪ੍ਰੈਸ ਕਰਨ ਨੂੰ।
ਹਾਂ,
ਦੇਖ ਗੱਲਾਂ ਦੇਖ ਇਹਦੀਆਂ। ਹਾਏ ਹਾਏ, ਮਨ ਗਾੜੀ ਲਾਉਣੀ ਪੈਂਦੀ ਫਿਰ।
ਅਜੇ ਸੂਟ ਤੇ ਰਹਿੰਦਾ ਹੈ ਜੇ।
ਗੱਡੀ ਚਲਾਤੀ।
ਚੱਲ ਕੋਈ ਨਾ, ਸੂਟ ਪੈਂਡਿੰਗ ਆ, ਸੂਟ ਇਹਨੂੰ ਪਸੰਦ ਨਹੀਂ ਆਉਂਦਾ।
ਉਹ ਦਮੂ ਨੂੰ ਰੱਖੜੀ ਬਣਾਉਣੀ ਸੀ ਯਾਰ। ਆਜਾ ਦਮੂ, ਰੱਖੜੀ ਬੰਨੀ ਪੁੱਤ ਮੇਰੇ।
ਜਾ ਪਾਪਾ ਦੇ ਰੱਖੜੀ ਬੰਨ੍ਹ ਦਮੂ।
ਹਾਂ,
ਸਾਰੇ ਮੰਨਦੇ ਆ, ਪਹਿਲਾਂ ਮੈਂ ਪਾਪਾ ਰਹਿ ਗਿਆ।
ਸਾਹਿਬ
ਅੱਜ ਗਰੀਬ ਦਾ ਵੀ ਰੱਖੜੀ ਹੈ।
ਆਹ ਖੁਜਲੀ ਕਰੀ ਜਾਂਦੀ ਹੈ।
ਅੱਜ ਮੈਂ ਇਹਨੂੰ ਕਿਹਾ ਸੀ ਕਾਜੂ ਕਤਲੀ ਲੈ ਕੇ ਆਈ, ਤੇ ਪਤਾ ਨੀ ਕਿਹੜੀ ਬਰਫੀ ਲਿਆਈ ਦਮੂ ਨੇ।
ਹਾਂ, ਪੰਜ ਲੱਕੜੀ ਦੀ ਅੱਜ ਮੈਨੂੰ ਖੈਰ ਪਾ।
ਕਾਜੂ ਕਤਲੀ ਹੈ।
ਮੈਂ ਵੀ ਕਿਹਾ ਸੀਗਾ ਵੀ ਕਾਜੂ ਕਤਲੀ ਪੈਕ
ਪੰਜ ਰੁਪਏ ਦੇ ਤੱਕ ਦਿੰਦੇ ਨੇ।
ਲੈ, ਇਹ ਵੀ ਟੇਸਟੀ ਹੈ।
ਕਾਜੂ ਕਤਲੀ ਵਰਗੀ ਇਹ ਵੀ।
ਹੂੰ ਮਨ ਸਮਝਾਉਣਾ ਜਿਵੇਂ ਮਰਜ਼ੀ ਸਮਝਾ ਲਓ।
ਹਾਂ
ਹੂੰ ਹੂੰ
ਕਾਪੀ ਹੈ ਕਾਜੂ ਕਤਲੀ ਦੀ।
ਇੱਥੇ ਬੰਦ।
ਹਾਂ, ਕਾਜੂ ਕਤਲੀ ਹੈ।
ਜਿਨ੍ਹਾਂ ਨੂੰ ਆਦਤ ਪਈ ਹੈ ਜੂੜਿਆਂ ਦੀ, ਉਹ ਕਿੱਥੇ ਸੋਦੇ ਸੁੱਟਦਾ ਸਰਦਾਰ ਵਿੱਚ ਜਾ ਕੇ ਕਰ ਲੈਣਾ ਮੈਂ ਦਮੂ ਨਾਲ ਸਾਨੂੰ ਵੀ ਸੁਣੀ
ਮੈਂ ਤਾਂ ਤੱਕ ਤੇ ਮਗਰੋਂ ਟੈਗ ਨਹੀਂ ਲਾਇਆ, ਪਰ ਨਹੀਂ ਤਾਂ ਵੀ ਪਤਾ ਨਹੀਂ ਚੇਂਜ ਵੀ ਕਰਨਾ ਪੈ ਸਕਦਾ ਸੀ।
ਤੇ ਫਿਰ ਕੀ ਹੋ ਗਿਆ? ਨਹੀਂ ਕਰਨਾ, ਮੈਂ ਰੱਖ ਲੂੰਗੀ।
ਮੈਨੂੰ ਤੇਰਾ ਮੂੰਹ ਜਮੀ ਨਹੀਂ ਚੱਜਦਾ ਲੱਗਣ ਡਿਆ ਅੱਜ।
ਚਾਚੂ,
ਪਰ ਤੈਨੂੰ ਤੈਨੂੰ ਤੁਹਾਡਾ ਮੂੰਹ ਕੀ ਹੈ?
ਮੇਰਾ ਮੂੰਹ ਬਹੁਤ ਸੋਹਣਾ
ਲੀ ਤੁਹਾਡਾ ਮੂੰਹ ਲੀਜ਼ਰਡ ਵਰਗਾ ਹੈ, ਲੀਜ਼ਰਡ ਵਰਗਾ।
ਲੀਜ਼ਰਡ ਵਰਗਾ। ਤੇਰੀ ਓ ਤੇਰੀ ਓਏ।
ਤੇਰੀ ਮੈਨੂੰ ਗੋਪੀ ਚੋਰ ਹੈ।
ਚਲੋ ਫੁੱਟ ਟੱਚ ਕਰੋ ਵੇ।
ਚਲੋ ਜੀ, ਵਾਹਿਗੁਰੂ।
ਵਾਹ!
ਰੱਖੜੀ ਤਾਂ ਹੈਗੀ, ਪਰ ਕੱਲ ਦਾ ਨਾ ਬੜਾ ਮਨ ਉਦਾਸ ਹੋਇਆ ਪਿਆ, ਕਿਉਂਕਿ ਇੱਕ ਤਾਂ ਅਮਰਤ ਉਰੇ ਹੈ ਨਹੀਂ, ਉਹ ਦੂਜਾ ਸਿਮਰਨ ਉਰੇ ਹੈ ਨਹੀਂ, ਬਲਵਿੰਦਰ ਉਰੇ ਹੈ ਨਹੀਂ।
ਹਾਂ,
ਕਿਸੇ ਦਾ ਹੀ ਸਾਰੇ ਜਿਹੜੇ ਤਿਉਹਾਰ ਤੇ ਇਕੱਠੇ ਹੁੰਦੇ ਹੁੰਦੇ ਸੀ, ਤੇ ਕੱਲ ਦਾ ਨਾ ਜਿਵੇਂ ਵੀ ਤਿਉਹਾਰ ਜਿਹਾ ਹੋਇਆ ਪਿਆ ਵੀ
ਬਾਅਦ ਚ ਬੋਲੋ। ਲੜਕੇ ਵੀ ਖਾ ਲਓ, ਉਹ ਖਾ ਲਓ।
ਮਿਸ ਕਰੀ ਜਾ ਰਿਹਾ ਸਾਰਿਆਂ ਨੂੰ ਵੀ ਹਾਏ ਭਾ- ਰਾਜਾ ਵੀ ਹੁੰਦਾ। ਪਰ ਮੈਂ ਰਾਤ ਨੂੰ ਅਮਰਤ ਨੂੰ ਫੋਨ ਲਾਇਆ, ਮੈਂ ਜ਼ਿਆਦਾ ਇਮੋਸ਼ਨਲ ਹੋ ਗਈ ਉਹਦੇ ਸਾਹਮਣੇ, ਮੇਰਾ ਰੋਣ ਨਿਕਲ ਗਿਆ ਤੇ ਕਹਿੰਦਾ ਪਾਗਲੇ ਅਗਲੇ ਸਾਲ ਆ ਜਾਣਾ, ਆਪਾਂ ਅਗਲੇ ਸਾਲ ਇਕੱਠੇ ਹੋ ਕੇ ਸਾਰੇ ਤਿਉਹਾਰ ਮਨਾਵਾਂਗੇ।
ਆ ਜਾ ਪੁੱਤ। ਉਹ ਰੱਬ ਵੱਲੋਂ ਹੀ ਹੋਇਆ ਵੀ ਅਮਨ ਉਹਨੂੰ ਗੱਲ ਕਰਨ ਦੀ ਇੰਨਾ ਸ਼ੁਕਰ ਮੈਂ ਨਹੀਂ ਉਹਨੂੰ, ਮੈਂ ਫੋਨ ਫੜ ਲਿਆ, ਮੈਨੂੰ ਮੈਸੇਜ ਕਰਨਾ ਸੀ ਵੀ ਰਾਜਾ ਤੇਰੀ ਬੜੀ ਯਾਦ ਆਉਂਦੀ, ਤੇ ਉਹਨੇ ਕਹਿਣਾ ਸੀ ਵੀ ਪਤਾ ਨਹੀਂ ਨਾ ਦੋਨਾਂ ਦੀ ਲੜਾਈ ਹੋ ਗਈ, ਦੋਨੇ ਇਕੱਠੀਆਂ।
ਤੇ ਮੇਰੇ 'ਚ ਇੰਨੀ ਹਿੰਮਤ ਮੇਰੇ 'ਚ ਇੰਨੀ ਹਿੰਮਤ ਨਹੀਂ ਹੋਈ, ਮੈਂ ਉਹਨੂੰ ਫੋਨ ਲਾਉਂਦੇ ਸਾਰ ਬੜਾ ਕੰਟਰੋਲ ਕੀਤਾ ਕਿ ਮੈਂ ਉਹਨੂੰ ਉਹਨੂੰ ਇਹੀ ਕਹਿਣਾ ਮੈਂ ਅਸੀਂ ਬੜੇ ਖੁਸ਼ ਆਂ। ਮੈਂ ਉਹਨੂੰ ਰੋਣਾ ਹੀ ਸ਼ੁਰੂ ਕਰਦਾ, ਗੱਲ ਦੱਸ ਕਿੰਨੇ ਤੈਨੂੰ ਕੀ ਕਿਹਾ, ਗੱਲ ਦਾ ਭਾਜੀ ਦੱਸੋ ਭਾਜੀ ਕੀ ਗੱਲ ਹੋਈ।
ਹਾਂ, ਉਹਨੂੰ ਐ ਹੁੰਦਾ ਵੀ ਕੋਈ ਗੱਲ
ਕਹਿੰਦਾ ਕਹਿੰਦਾ ਕੋਈ ਨਹੀਂ, ਚੰਗੀ ਭਲੀ ਤੇ ਬੈਠੀ ਲੋਕਾਂ ਦੇ ਬਿੱਲ ਬਣਾਉਂਦੀ ਤੇ ਪਤਾ ਨੀ ਕੀ ਦੌਰਾ ਪੈ ਗਿਆ।
ਅਰੇ ਬੜੇ ਕਰ।
ਇੱਕ ਰੀਲ ਸਾਹਮਣੇ ਆ ਗਈ ਮੇਰੇ ਬਸ।
ਬਸ ਉਹ ਰੀਲਾਂ ਵੇਖ ਵੇਖ ਕੇ ਇਮੋਸ਼ਨਲ ਹੋ ਗਏ।
ਉਹ ਹੈ ਵੀ ਬਸ ਇਹੀ ਸੀ ਕਿ ਵੀਰੇ ਆਪਾਂ ਕਦੋਂ ਮਿਲਾਂਗੇ।
ਲੱਕੜੀ ਚਲੋ ਯਾਰ, ਹੁਣ ਲੇਟ ਹੁੰਦੇ ਆ, ਹੁਣ ਅਸੀਂ
ਮੈਂ ਇੱਥੇ ਖੜਾ।
ਚਲੋ ਚਲੋ ਚਲੋ,
ਗਾਲਾਂ ਖਾਵਾਂਗੇ।
ਮੈਂ ਇੱਥੇ ਖੜਾ।
ਅਮਨ ਆ ਮੇਰਾ ਸੂਟ ਗੱਡੀ 'ਚ ਰੱਖ ਲਓ।
Yes yes.
ਇੱਕ ਮਿੰਟ, ਇੱਕ ਮਿੰਟ ਪਾਪਾ ਜੀ, ਉੱਤੇ ਚ ਚਾੜਨੀ ਹੂੰ।
ਗੱਡੀ ਆ। ਅੱਛਾ, ਮੈਨੂੰ ਚਾਚੂ ਦੇਖੀ ਧੀਰੇ ਬੈਠੇ ਵਿੱਚ।
ਉੱਤੇ ਚਾੜਨ ਦੀ ਸਲਾਹ ਹੈ ਨਾ ਮੇਰੇ।
ਹੈਂ?
ਉੱਤੇ ਚਾੜਨ ਦੀ ਸਲਾਹ ਹੈ ਮੇਰੇ ਗੱਡੀ।
ਨਾ ਪੁੱਤ, ਤੇਰੇ ਤੇ ਚੜਾ ਕੇ ਮੈਂ ਕਿੱਥੇ
ਇਹ ਆਪਣੇ ਬਿਜ਼ਨਸ ਦੀਆਂ ਫਾਈਲਾਂ ਨੇ ਇਹਦੇ ਵਿੱਚ ਸਾਰੀਆਂ।
ਨਹੀਂ, ਇਹ ਨਹੀਂ ਲੱਗ ਜਾਣੀ ਫਾਈਲ।
ਨਹੀਂ ਲੈ ਕੇ ਜਾਣੀ ਫਾਈਲ?
ਨਹੀਂ ਹੈਗੀ ਹੈ।
ਫਾਈਲ ਲੈ ਕੇ ਰੱਖ ਲਈ।
ਪੱਕਾ ਨਾ ਉਹ ਜੇ ਲੜਾਈ ਕੀਤੀ ਨਾ ਮੇਰੇ ਨਾਲ ਵੀ ਆਹ ਨੀ ਰੱਖਿਆ, ਉਹਨੇ ਕਿਹਾ ਵੀ ਮੇਥੋਂ ਬੁਰਾ ਕੋਈ ਨਹੀਂ।
ਹਾਂ।
ਚੱਲ ਰੱਖ ਲੈ, ਇਹਨੇ ਕਿਹੜਾ ਜ਼ੋਰ ਲੱਗਦਾ।
ਹਾਂ, ਖਲਾਰੇ ਪੈਣਗੇ ਉੱਥੇ ਫਿਰ।
ਖਲਾਰੇ ਦਾ ਤੁਸੀਂ ਹਰ ਵਾਰੀ ਪਾਉਣੇ ਮੇਰੇ ਨਾਲ।
ਰਹਿੰਦੇ ਰਹਿੰਦੇ ਪਿਆ ਇਹ।
ਮਿਸ ਗੋਪੀ ਮਿਸ ਕੁਝ ਆ।
ਕਰੋ ਬੈਕ ਹੁਣ।
ਨਾ ਮੈਂ ਲੋਕ ਲਾ ਕੇ ਆਵਾਂ।
ਉਹ ਪਰਸ ਚ ਕੀ ਪਾਇਆ ਅਮਨ ਨੇ ਇਹ ਜਿਹਾ?
ਸੋਨੇ ਦੀ ਇੱਟਾਂ। ਸਾਈਡ ਤੇ ਜੋ। ਕਿਉਂ ਗੱਡੀ ਦਾ ਮੱਥਾ ਕਿੱਡਾ ਨਾ ਮੱਥਾ।
ਲੋਕ ਲੱਗਣੇ ਆਏ, ਕੋਈ ਅੰਦਰ ਵੜਦਾ ਹੈਗਾ।
ਆ ਇੱਧਰਲਾ ਪੱਖਾ ਪੱਖਾ ਬੰਦ ਕਰ ਦੋ।
ਪੱਖਾ ਬੰਦ ਕਰੋ ਇੱਧਰ।
ਮਾਸਾ ਤੁਸੀਂ ਸਾਬੂ ਲੱਗੀ ਜਾ ਰਹੇ ਹੋ।
ਹਾਏ, ਆਈਫੋਨ ਦੀ ਲੀਡ ਹੈਗੀ ਵਿੱਚ?
ਹਾਂ, ਹੈਗੀ ਆ।
ਪੱਕਾ?
ਹੂੰ, ਨਾ ਹੈ ਨਹੀਂ।
ਹਾਂ, ਫਿਰ ਮਰਵਾ ਦੇਣਾ ਹੈਗਾ ਤੁਸੀਂ ਮੈਨੂੰ। ਕੀ ਕਾਲੀਆਂ ਨੇ ਖਾ ਲਿਆ ਪਿਆ, ਹਜੇ ਜਾਂਦੇ ਹੋਏ ਟੇਲਰਾਂ ਕੋਲ ਪੁੱਛਣਾ।
ਉਹ ਜੀ ਲਾਈਟ ਬੰਦ ਕਰੋ।
ਸਿਲੰਡਰ ਬੰਦ ਹੈ। ਉਹ ਫਰਿੱਜ ਕਰ ਦੋ। ਚਲੋ ਮੋਟੀ ਵੀ ਬਣਾ ਕੇ ਆ ਚਾਦਰ ਸੈੱਟ ਕਰ, ਕੈਮਰਾ ਕੇ ਨਾਲ ਦੇ ਚਾਦਰ, ਠੀਕ ਹੈ?
ਨਹੀਂ ਨਹੀਂ, ਸਹੀ ਹੈ, ਚਾਦਰ ਤਾਂ ਸਹੀ ਹੈ।
ਇੱਧਰ ਚੰਗੀ ਤਰ੍ਹਾਂ ਕਰ ਦਿੱਤਾ, ਉਧਰੋਂ ਕੈਮਰੇ ਕੇ ਘੱਟ ਕਰਦੇ ਭਾਵੇਂ।
ਸਾਈਡ ਤੇ ਹੋਵੋ।
ਚਲੋ।
ਹੁੰਦੀ ਨਹੀਂ ਹੈਗੀ, ਇਹ ਤੋਂ ਬਾਅਦ ਨਹੀਂ ਹੁੰਦੀ। ਗੱਡੀ ਉਡ- ਮਰੂਤੀ ਲੋਕ ਹੈ ਨਾ, ਸਕੂਟਰ ਚਾਬੀ ਮ- ਮੈਂ ਹੀ ਲਾਈ ਸੀ ਉਦੋਂ।
ਆ ਚਾਬੀ ਫੇਰ ਲੱਗੀ ਹੋਈ ਸਕੂਟੀ ਚਾਬੀ ਚ ਕੱਢੋ। ਡੇਲੀ ਰੋਜ਼ ਦੀ ਚਾਬੀ ਰਹਿੰਦੀ ਹੈ।
ਨਹੀਂ ਨਹੀਂ, ਮੈਂ ਮੈਂ ਲਾਈ ਸੀ ਉਦੋਂ।
ਕੁਝ ਵੀ ਵਧੀਆ।
ਹਾਂ, ਕੁਛ ਹੈ ਨਾ।
ਮੈਨੂੰ ਕਹਿੰਦੀ, ਮੈਂ ਕਿਹਾ ਕੁਲਵਿੰਦਰ ਨੂੰ ਪੰਜ ਰੁਪਏ ਦੇ ਦੇ।
ਮੈਂ ਤਾਂ ਮੇਰਾ ਕੰਮ ਨਹੀਂ ਹੈਗਾ। ਹਾਂ, ਸੰਦੀਪ ਨਵੀਤ ਮਾੜਾ ਪਿੱਛੇ ਹਟੀ।
ना, दीदी का सामान पकड़ लो।
ਮੋਟਰ ਮੋਟਰ ਤਾਂ ਨਹੀਂ ਚਲਾਈ ਕਿਸੇ ਨੇ?
दीदी का।
ਮੈਂ ਮੋਟਰ ਮੋਟਰ ਤਾਂ ਨਹੀਂ ਚਲਾਈ? ਮੈਂ ਮੋਟਰ ਤਾਂ ਨਹੀਂ ਚਲਾਈ?
ਮੰਮੀ ਟੈਗ ਇੱਧਰ ਇੱਧਰ ਇੱਧਰ।
ਟੈਗ ਲਾ ਦੇ।
कृपया करके ध्यान दीजिए।
ਹੈਂ?
ਜੀ
ਉਹ ਡੱਬਾ ਲੈ ਕੇ ਨਹੀਂ ਗਏ ਮਿਠਾਈ ਉਹਦਾ ਵਾਲਾ?
ਨਹੀਂ, ਇਹ ਰੱਖ, ਇਹਦਾ ਇਹਦਾ ਡੱਬਾ ਸਾਰਾ ਥੋੜਾ ਲਿਆਈ, ਉਹ ਥੋੜਾ ਲਿਆਈ ਇਹ।
ਚੱਲੀ ਪੁੱਤ।
चलो चलो।
ਚੰਗਾ ਮਨਪ੍ਰੀਤ, ਬਾਏ, ਧਿਆਨ ਰੱਖੀ ਆਪਣਾ, ਠੀਕ ਹੈ?
ਚੰਗਾ ਦੀਦੀ, ਸਤਿ ਸ਼੍ਰੀ ਅਕਾਲ। ਬਾਹਰ ਮਜ਼ਾਕ ਨਹੀਂ ਪਾਡੇ ਨੂੰ ਮਚਾਉਣ
ਦੱਸ ਦੀ ਸਾਡੇ
ਐਂਟੀ ਵਾਲਾ।
ਕਦੇ ਹੈ, ਜਿਹੜੇ ਮੱਚਦੇ ਨੇ ਸੋਹਣੀਏ ਮੈਂ ਸਿੱਟਾ ਪੈਟਰੋਲ, ਜਿਹੜੇ ਮੱਚਦੇ ਨੇ ਸੋਹਣੀਏ ਮੈਂ ਸਿੱਟਾ ਪੈਟਰੋਲ।
ਕਹਿੰਦੇ ਤੈਨੂੰ ਦਿੰਦੇ ਨੇ ਕਿਤੇ ਹੋਰ। ਹਾਂ, ਸਹੀ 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 ਸਹੀ। ਚੰਗਾ ਫਿਰ ਆਉਂਦੇ ਆ, ਚੰਗਾ ਮਨਪ੍ਰੀਤ, ਓਕੇ ਓਕੇ।
ਹਾਂ, ਦੇਖ, ਦੋ ਰੱਖਣੀ ਆ।
हम्म।
ਮੈਂ ਮੈਂ ਪਰਸ 'ਚ ਫੈਵਿਕਵਿਕ ਪਾਈ, ਭੂਤ ਹੀ ਲੈ ਗਏ ਉਹਨੂੰ।
ਹਾਂ, ਭੂਤ ਹੀ ਖੜਦੇ ਸਾਡੇ ਘਰੋਂ ਚੀਜ਼ਾਂ ਨੂੰ।
ਹੋਰ ਭੂਤ ਹੀ ਲੈ ਗਏ ਸੱਚੀ, ਸਮਝ ਹੀ ਨੀ ਲੱਗਣ ਦੀ ਵੀ ਕਿੱਧਰ ਗਈ।
ਹੂੰ ਨਿਆਣਿਆਂ ਨੇ ਵੀ ਨੀ ਚੱਕੀ ਹੈਗੀ, ਅਸੀਂ ਵੇਖੀ ਨਹੀਂ ਹੈਗੀ, ਤੇ ਪਰਸ ਦੇ ਵਿੱਚ ਤਾਂ ਮਤਲਬ ਭੂਤ ਹੀ।
ਨਿਆਣਿਆਂ ਨੇ ਵੀ ਨੀ ਚੱਕੀ, ਕਿਸੇ ਨੇ ਵੀ ਨੀ ਚੱਕੀ। ਹਾਂ, ਭੂਤ ਹੀ ਪਰਸ ਦੇ ਵਿੱਚ, ਫਿਰ ਹੋਰ ਕੀ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ, ਜਿਹੜੇ ਕੰਮ ਚੱਲਿਆ ਫਤਿਹ ਕਰਕੇ ਆਈਏ।
ਬੰਦਾ ਮਾਰਨ ਚੱਲੇ।
ਬੰਦਾ ਮਾਰਨ ਚੱਲੇ।
ਫਤਿਹ ਸਿੰਘ ਬਾਹਰ ਨਿਕਲ ਗਿਆ ਸਨ ਰੂਫ ਰਾਹੀ, ਤੇ ਗਗਨ ਉਹਨੂੰ ਕਹਿੰਦੀ ਫਤਿਹ ਰੱਖੜੀਆਂ ਉੱਡ ਜਾਣ, ਰੱਖੜੀਆਂ ਨੂੰ ਮਾਰ ਗੋਲੀ, ਦੰਦ ਨਾ ਉੱਡ ਜਾਣ ਜਿਹੜੇ ਮਸਾਂ ਆਏ ਹੋਏ ਆ।
ਬਹਿ ਜਾ।
ਹੈ ਫਤਿਹ,
ਹੂੰ।
ਤੇਰਾ ਟੈਟ ਨੇ ਟੈਟ ਦੰਦ।
ਹਾਏ ਰੱਖੜੀ ਕਿੰਨੇ ਲਿਆਂਦੀ ਬੰਨੀ ਤੇਰੇ ਦਮੂ ਨੇ?
ਮੰਮਾ ਨੇ।
ਇਹਦੇ ਹੈਂਡ ਦੀ ਬਣਾਈ ਹੋਈ ਹੈ।
ਅੱਛਾ ਜੀ, ਕਿੰਨੀ ਸੋਹਣੀ ਬੰਨੀ ਹੋਈ, ਕਿੱਡੀ ਵੱਡੀ ਫੁੰਮਣ ਵਾਲੀ।
ਉਹ ਇੱਕ ਕੀ ਡਿੱਗ ਰਿਹਾ ਗੱਡੀ 'ਚ ਦੇਖੀ, ਉਹ ਪਤਾ ਨਹੀਂ ਕੋਈ ਫੀਡ।
ਕੀ ਡਿੱਗ ਰਿਹਾ? ਫੀਡ ਆ ਉਹ।
ਹਾਂ,
ਫਤਿਹ ਨੂੰ ਖਵਾ ਦੋ।
ਹਾਏ ਤਾਂ ਕਿੰਨੀ ਡੁੱਲ ਜੂਗੀ ਇਸ ਹਿਸਾਬ ਨਾਲ।
ਪੱਥਰ ਪਾ ਦੋ।
ਨਹੀਂ ਨਹੀਂ, ਬਸ ਥੱਲੇ ਥੱਲੇ ਅੱਡ ਹੈ। ਹੋਊਗੀ ਕਿਲੋ ਦੋ ਕਿਲੋ ਤਾਂ ਹੋਣੀ ਹੈ।
ਨਹੀਂ ਹੂੰ ਯਾਰ ਇਹ ਤਾਂ ਖਾਸੀ ਫੀਡ ਹੈ ਇੱਕ।
ਨਹੀਂ, ਵਿੱਚ ਤਾਂ ਪੈਕ ਹੈ ਅੰਦਰੋਂ ਤਾਂ, ਬਾਹਰੋਂ ਬਾਹਰੋਂ ਜਿਹੜੀ ਰਹਿ ਗਈ ਉਹ
ਅੱਛਾ ਫਿਰ ਡੁੱਲੀ ਕਿੱਦਾਂ ਇਹ?
ਅਰੇ ਬਾਹਰੋਂ ਜਿਹੜੀ
ਉਹ ਹੈ।
ਉਹ ਆ ਉਹ
ਰਹਿ ਗਈ ਉਹ ਡੁੱਲੀ ਜਾ ਰਹੀ ਹੈ।
ਇੱਕ ਟਾਈਮ ਦੀ ਫੀਡ ਹੋ ਗਈ ਦੀ, ਇੱਥੇ ਵੀ ਫੀਡ ਆ ਅੰਦਰ ਅੱਗੇ ਵੀ। ਤੇ ਸਾਡਾ ਨਾ ਜਿਹੜਾ ਪਟਿਆਲੇ ਨੂੰ ਜਾਂਦਾ ਰੋਡ ਇੰਨਾ ਸੋਹਣਾ ਬਣ ਗਿਆ ਨਾ, ਇੰਨਾ ਸੋਹਣਾ ਬਣ ਗਿਆ ਵੀ ਆ ਫੀਲਿੰਗ ਆਉਂਦੀ ਕਿ ਆਪਾਂ ਕਿਤੇ ਬਾਹਰ ਫਿਰਦੇ ਪਏ ਆ। ਤੇ ਆਪਾਂ ਗੱਲਾਂ ਕਰਦੇ ਹਾਂ ਵੀ ਜੇ ਇੱਥੇ ਪੰਜਾਬ 'ਚ ਹੀ ਬਾਹਰਲੇ ਵਾਲਾ ਕੰਟਰੀ ਵਾਲਾ ਕੰਮ ਹੋਏ ਤਾਂ ਸਾਡੇ ਬੱਚੇ ਕਿਉਂ ਬਾਹਰ ਜਾਣ ਹਨਾ, ਕਿਉਂਕਿ ਸਾਨੂੰ ਬੜਾ ਦਿਨ ਤਿਉਹਾਰ ਤੇ ਇੰਨੇ ਯਾਦ ਆਉਂਦੇ ਸਾਡੇ ਬੱਚੇ ਜਿੰਨੇ ਵੀ ਕਹਿ ਦੋ।
ਹੂੰ।
ਹੁਣ ਸਿਮਰਨ ਦਾ ਸਵੇਰੇ ਸਵੇਰੇ ਹੀ ਫੋਨ ਆਇਆ, ਉਹ ਵੀ ਉਦਾਸ ਜਿਹੀ ਹੋਈ ਬੈਠੀ, ਮਾਸੀ ਪਿਛਲੇ ਸਾਲ ਅਸੀਂ ਇਕੱਠੇ ਬੈਠੇ ਹਾਂ ਸਾਰੇ। ਤਾਂ ਇਹ ਚੀਜ਼ਾਂ ਸਰਕਾਰਾਂ ਨੂੰ ਵੀ ਸਮਝਣੀਆਂ ਚਾਹੀਦੀਆਂ ਵੀ ਘੱਟੋ ਘੱਟ ਸਾਡੀ ਫੀਲਿੰਗਾਂ ਨੂੰ ਸਮਝਣ, ਜਿਨ੍ਹਾਂ ਦੇ ਬੱਚੇ ਬਾਹਰ ਗਏ ਆ ਵਿਚਾਰੇ ਕਿੱਦਾਂ ਟਾਈਮ ਪਾਸ ਕਰਦੇ ਆ। ਤੇ ਇਹੋ ਜਿਹੇ ਬੱਚੇ ਜਾਣੇ ਚਾਹੀਦੇ ਬਾਹਰ, ਆ ਜਿਹੜੇ ਸਨ ਪ੍ਰੂਫ ਰਾਈ ਨਿਕਲੇ ਕਿੰਨਾ ਖੁਸ਼ ਹੁੰਦਾ। ਆਹ ਦੇਖੋ, ਆਏ ਫਤਿਹ ਇੱਧਰ ਹੈਲੋ ਕਰੋ।
ਵਲੌਗ ਹੱਥ ਟੁੱਟ ਜੂਗਾ।
ਆ ਵਲੋਗ ਤੇ ਨਹੀਂ, ਵਲੋਗ ਨਹੀਂ ਬਣਾਉਣਾ। ਓ ਵਾਹ, ਨਹੀਂ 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 ਬਣਾਉਣੇ।
ਕੀ?
ਦੰਦ ਕਿੰਨੇ ਸੋਹਣੇ ਲੱਗਣ ਦੇ। ਅੱਜ ਮੇਰਾ ਪੁੱਤ ਪੱਗ ਨਹੀਂ ਬੰਨ ਕੇ ਆਇਆ ਹੈਗਾ।
ਹਵਾ ਬਹੁਤ ਤੇਜ਼ ਹੁੰਦੀ ਹੈ।
ਸਾਰਾ ਬਹੁਤ ਤੇਜ਼ ਸੱਚੀ ਤੱਤੀ ਹਵਾ ਫਤਿਹ, ਤੂੰ ਸਾਡੇ ਵੀ ਬੋਦੇ ਡਾ ਦੇਣੇ ਫਤਿਹ ਨਾਲ।
ਉਹ ਤੇ ਬਹਿ ਯਾਰ।
ਹੂੰ
ਕੋਈ ਵੀ ਨਹੀਂ ਕਿ ਚੁੱਪ ਕਰਾਂ, ਤੇਰੇ ਕੋਲੋਂ ਪੁੱਛ ਕਰਾਂ, ਕਿਹਦਾ ਖਾਣਾ ਲਾਉਣਾ ਵਿਆਹ ਤੇ ਦੱਸ ਫਿਰ ਬੁੱਕ ਕਰਾਂ।
ਹੂੰ ਹੂੰ
ਕਾਲੀ ਕਾਲੀ ਜਾਣਾ ਪੈ ਰਿਹਾ, ਸਾਰਾ ਕੰਮ ਕਾਲੀ ਕਾਲੀ ਚ ਹੋ ਰਿਹਾ।
ਕਾਲੀ ਕਾਲੀ ਸਾਡੇ ਨਾ ਪ੍ਰਧਾਨ ਸਾਹਿਬ ਘਰੋਂ ਉਹ ਗਾਹ ਪਾ ਦਿੰਦੇ ਆ, ਸਾਡੇ ਜਿਹੜੇ ਦਿਮਾਗ 'ਚ ਹੁੰਦਾ ਉਹ ਵੀ ਭੁਲਾ ਦਿੰਦੇ ਆ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਹੁਣ ਅਸੀਂ ਫੋਟੋ ਕਾਪੀਆਂ ਭੁੱਲ ਗਏ ਸੀ। ਤੁਹਾਨੂੰ ਪਤਾ ਜਦੋਂ ਬਾਹਰੋਂ ਆ ਕੇ ਕਰਵਾਉਣੀ ਪਈ ਫੋਟੋ ਕਾਪੀ ਤੇ ਫਿਰ ਜਿੱਥੇ ਦਸ ਰੁਪਏ ਲੱਗਦੇ ਤੇ ਪੰਜਾਹ ਰੁਪਏ ਲੱਗਦੇ ਨੇ, ਤੇ ਸੱਠ ਰੁਪਏ ਲੱਗ ਗਏ ਹਨਾ।
ਸਾਰਿਆਂ ਨੂੰ ਲੱਗ ਗਏ।
ਕੋਈ ਗੱਲ ਨਹੀਂ, ਪਰ ਉਹ ਵੀ ਲੱਗਣੇ ਹੀ ਸੀ ਹਨਾ, ਜ਼ਰੂਰੀ ਸੀ ਉਹ ਵੀ ਕੰਮ।
ਹਾਂ ਹਾਂ।
ਸਾਹ ਚੜ ਗਿਆ ਤੁਰ ਤੁਰ ਕੇ। ਉਹਦਾ ਰੀਲ ਬਣਦੇ ਇੱਧਰ।
ਆਹ ਦੇਖੋ ਬਾਹਰ, ਬਾਹਰ ਦੇਖੋ, ਬਾਹਰ ਦੇਖੋ।